ਪੰਜਾਬ ਸਰਕਾਰ ਅੱਜ ਬੜੀ ਬੀਜੇਪੀ ਤੋਂ ਘਬराई ਹੋਈ ਹੈ। ਔਰ ਇਹਦੀ ਜਿਹੜੀ ਆ ਇਸ ਗੱਲ ਤੋਂ ਪਤਾ ਚੱਲਦਾ ਹੈ ਕਿ ਕੱਲ ਹੀ ਅਸੀਂ ਚੰਡੀਗੜ੍ਹ ਦੇ ਵਿੱਚ ਜਿਹੜੇ ਗਿਲਕੋ ਕੰਪਨੀ ਦੇ ਮਾਲਕ ਰਣਜੀਤ ਸਿੰਘ ਜੀ ਗਿਲ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਸੀ। ਔਰ ਇਹ ਆਮ ਆਦਮੀ ਪਾਰਟੀ ਦੀ ਜਾਂ ਪੰਜਾਬ ਸਰਕਾਰ ਦੀ ਬੁਫਲਾਹਟ ਕਹਿ ਸਕਦੇ ਆ ਕਿ ਅੱਜ ਉਹਨਾਂ ਦੇ ਉੱਤੇ ਉਹਨਾਂ ਨੇ ਵਿਜੀਲੈਂਸ ਦੀ ਰੇਟ ਕਰ ਦਿੱਤੀ। ਭਾਵ ਕੱਲ ਹੀ ਉਹਨਾਂ ਨੂੰ ਬੀਜੇਪੀ ਸ਼ਾਮਲ ਕੀਤਾ ਗਿਆ ਔਰ ਅੱਜ ਇਹ ਬਦਲੇ ਦੀ ਭਾਵਨਾ ਦੇ ਨਾਲ ਜਿਹੜੀ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ। ਔਰ ਇਹੋ ਜਿਹੀ ਹਰਕਤਾਂ ਕਰਕੇ ਕਿਉਂਕਿ ਇੱਕ ਭਗਵਾਨਤ ਮਾਨ ਨੂੰ ਤਾਂ ਸ਼ਾਇਦ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਕੋਈ ਪੁੱਛਦਾ ਪਛਦਾ ਨਹੀਂ ਹੈ। ਤਾਂ ਕਿ ਦਿੱਲੀ ਦੀ ਜਿਹੜੀ ਸਰਕਾਰ ਹੈ ਉਹ ਰਹੀ ਹੁਣ ਤਾਂ ਰਹੀ ਨਹੀਂ ਤੇ ਉਹ ਹੁਣ ਉੱਥੋਂ ਤਾਂ ਹਾਰ ਕੇ ਆ ਗਿਆ ਹੁਣ ਪੰਜਾਬ ਦਾ ਬੇੜਾ ਦਰ ਕੰਨ ਦੇ ਲਈ ਕੇਜਰੀਵਾਲ ਜੀ ਆਇਆ ਹੋਇਆ ਔਰ ਉਹ ਪੂਰੀ ਤਰ੍ਹਾਂ ਆਪਣੀਆਂ ਮਨਮਰਜ਼ੀਆਂ ਚਲਾ ਰਹੇ ਨੇ ਜਿਹਦੇ ਕਰਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਬਦਲੇ ਦੀ ਭਾਵਨਾ ਦੇ ਨਾਲ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ ਹੈ ਔਰ ਉਹਦਾ ਹੀ ਜਿਹੜੀ ਜਿਹੜੀ ਅੰਦਰੋਂ ਜਿਹੜੀ ਬਖਲਾਹਟ ਹੈ ਅਨੁਮੋਗ ਕਰਕੇ ਜਿਹੜਾ ਉਹਨਾਂ ਨੇ ਕਿਲਕੋ ਦੇ ਮਾਲਕ ਨੂੰ ਰਣਜੀਤ ਸਿੰਘ ਜੀ ਨੂੰ ਜਿਹੜਾ ਆ ਅੱਜ ਉਹਦੇ ਤੇ ਰੇਟ ਕੀਤੀ ਹੈ ਜੇ ਉਹਨਾਂ ਦੇ ਵਿੱਚ ਕੋਈ ਨੁਕਸੀ ਤੇ ਜਦੋਂ ਤੋਂ ਪਹਿਲਾਂ ਦੀ ਸਰਕਾਰ ਆਈ ਉਦੋਂ ਵੀ ਸੀ ਉਹਨਾਂ ਨੇ ਪਹਿਲਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਆਪਣੇ ਦੋ ਵਾਰੀ ਖੜੜ ਤੋਂ ਇਲੈਕਸ਼ਨ ਵੀ ਲੜਿਆ ਹੋਰ ਦੂਸਰੀਆਂ ਪਾਰਟੀਆਂ ਵੱਲ ਉਹਨਾਂ ਨੇ ਆਪਣਾ ਜਿਹੜਾ ਭਵਿੱਖ ਜਿਹੜਾ ਅਜਮਾਇਆ ਲੱਗਾ ਲਕੀ ਬਣਿਆ ਕਿ ਨਹੀਂ ਪਰ ਜੇ ਉਹਨਾਂ ਨੇ ਕੋਈ ਕਾਰਵਾਈ ਸੀ ਲੈ ਉਹ ਲੈਂਡ ਮਾਫੀਆ ਦੀ ਗੱਲ ਕਰਦੇ ਹੋ ਤਾਂ ਪਹਿਲਾਂ ਦੀ ਵੀ ਸੀ ਹੁਣ ਤਾਂ ਕੋਈ ਨਮੀ ਨਹੀਂ ਸੀ ਜੇ ਕਾਰਵਾਈ ਕਰਨੀ ਹੁੰਦੀ ਤਾਂ ਪਹਿਲਾਂ ਵੀ ਕਰ ਸਕਦੇ ਸੀ ਪਰ ਉਹਨਾਂ ਦੀਆਂ ਸ਼ਾਇਦ ਕੋ ਜਿਹੜੀਆਂ ਚਾਲਾਂ ਜੋ ਮਨ ਦੇ ਵਿੱਚ ਉਹਨਾਂ ਨੇ ਸੋਚਿਆ ਉਹ ਨਹੀਂ ਹੋਇਆ ਔਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਵਿਸ਼ਵਾਸ ਜਤਾਇਆ ਔਰ ਉਹਨਾਂ ਨੇ ਇਹ ਕਿਹਾ ਜੁਆਇਨਿੰਗ ਦੇ ਵਿੱਚ ਵੀ ਆਪਣਾ ਕਿ ਵੀ ਮੈਂ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹਾਂ ਔਰ ਜਿੱਥੇ-ਜਿੱਥੇ ਵੀ ਭਾਜਪਾ ਦੀ ਸਰਕਾਰ ਬਣੀ ਹੈ ਉੱਥੇ-ਉੱਥੇ ਹੀ ਤਰੱਕੀ ਦੀ ਰਾਹ ਤੇ ਚੱਲ ਰਹੇ ਆ ਪਰ ਉਹਦਾ ਨਤੀਜਾ ਉਹਨਾਂ ਨੂੰ ਉਹ ਸ਼ਾਇਦ برداشت ਨਹੀਂ ਹੋਈਆਂ ਗੱਲਾਂ ਅਦਾਜੀ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਆ ਔਰ ਅਸੀਂ ਇਸ ਕਾਰਵਾਈ ਦੀ ਨਿੰਦਾ ਕਰਦੇ ਆ ਔਰ ਇਹ ਵੀ ਪ੍ਰਜੋਰ ਸ਼ਬਦਾਂ ਦੇ ਨਾਲ ਨਿੰਦਾ ਵੀ ਕਰਦੇ ਆ ਔਰ ਇਹ ਵੀ ਆ ਕਿ ਜਿਹੜੀ ਬਦਲੇ ਦੀ ਭਾਵਨਾ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਦ ਮਾਨ ਦੀ ਸਰਕਾਰ ਜਿਹੜੀ ਇਹ ਕਾਰਵਾਈ ਕਰ ਰਹੀ ਹੈ ਇਹਨਾਂ ਖਮਿਆਜਾ ਉਹਨੂੰ 27 ਦੇ ਵਿੱਚ ਭੁਗਤਣਾ ਪੈਣਾ ਹੈ। ਔਰ ਵੈਸੇ ਤੋਂ ਉਹਨਾਂ ਦੇ ਅੰਦਰਲੀ ਜਿਹੜੀ ਬੁਖਬਾਰਟ ਇਹ ਹੀ ਦੱਸ ਰਹੀ ਹੈ ਕਿ 27 ਦੇ ਵਿੱਚ ਉਹ ਕਿਤੇ ਆਪਣੇ ਆਪ ਨੂੰ ਦੇਖ ਨਹੀਂ ਰੇ ਰਾਜਨੀਤਿਕ ਤੌਰ ਤੇ। ਔਰ ਅੱਜ ਜਿਹੜਾ ਆ ਉਹਨਾਂ ਨੇ ਕਾਰਵਾਈ ਕੀਤੀ ਇਹ ਉਹਦਾ ਹੀ ਇੱਕ ਨਤੀਜਾ ਹੈ। ਸੋ ਅਸੀਂ ਅੱਜ ਤੁਹਾਨੂੰ ਜਿਹੜੀ ਜਨਮ ਦਿਨ ਤਾਂ ਹੈ ਇਹ ਕਿ ਇਹਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੱਖ ਉਹ ਦੱਸਣਾ ਚਾਹੁੰਦੇ ਆ ਕਿ ਇਹਦੀ ਨਿੰਦਾ ਵੀ ਕਰਦੇ ਆ ਔਰ ਰਣਜੀਤ ਸਿੰਘ ਗਿਲਜੇ ਦੇ ਨਾਲ ਭਾਤੀ ਜਨਤਾ ਪਾਰਟੀ ਖੜੀ ਹੈ ਔਰ ਉਹ ਇਹਦੀ ਬਦਲੇ ਦੀ ਭਾਵਨਾ ਦੇ ਨਾਲ ਕੰਮ ਕਰ ਰਹੀ ਹੈ ਉਹ ਲਖ ਮਿਆਜਾ ਜਿਹੜਾ ਆਉਣ ਵਾਲੇ ਸਮਨੇ ਦੇ ਵਿੱਚ 27 ਦੇ ਵਿੱਚ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈਣਾ ਔਰ ਜਿਸ ਤਰ੍ਹਾਂ ਦੀ ਉਹਨਾਂ ਦੀਆਂ ਕਾਰਵਾਈਆਂ ਚੱਲ ਰਹੀਆਂ ਪੂਰੇ ਪੰਜਾਬ 'ਚ ਉਹਨਾਂ ਦੀ ਕਾਰਗੁਜ਼ਾਰੀ ਚੱਲਦੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਉਹ ਡਬਲ ਡਿਜ਼ਰਟ ਤੇ ਵੀ ਆਉਂਦੇ ਦਿਖਾਈ ਦੇ ਰਹੇ ਆ ਔਰ ਇਸ ਕਰਕੇ ਸ਼ਾਇਦ ਉਹ ਫੋਰਸਲੀ ਲੋਕਾਂ ਨੂੰ ਦਬਾ ਕੇ ਆਪਣੀ ਰਾਜਨੀਤੀ ਦੀਆਂ ਰੋਟੀਆਂ ਸਿੱਖਣਾ ਚਾਹੁੰਦੇ ਆ ਜਿਹਨੂੰ ਪੰਜਾਬ ਦੇ ਲੋਕ ਔਰ ਭਾਰਤੀ ਜਨਤਾ ਪਾਰਟੀ ਕਿਸੇ ਵੀ ਹਾਲਤ ਵਿੱਚ ਸਫਲ ਨਹੀਂ